ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਅਮੀਰ ਪੁੱਤ ਆਪਣੀ ਕਾਰ ਤੇ ਜਾ ਰਿਹਾ ਸੀ ਅਤੇ ਕੂੜਾ ਚੁੱਕਦੀ ਮਿਲੀ ਮਾਂ, ਇੱਕ ਸੱਚੀ ਦਾਸਤਾਨ। ਬਰਨਾਲਾ ਸ਼ਹਿਰ ਦੀ ਸਵੇਰ ਹਮੇਸ਼ਾ ਦੀ ਤਰ੍ਹਾਂ ਭੱਜਦੀ ਦੌੜਦੀ ਸੀ। ਚੌੜੀਆਂ ਸੜਕਾਂ ਤੇ ਚਮਕਦੀਆਂ ਗੱਡੀਆਂ ਦੀ ਰਫ਼ਤਾਰ ਤੇਜ਼ ਸੀ ਅਤੇ ਹਰ ਕੋਈ ਆਪਣੀ ਮੰਜ਼ਿਲ ਵੱਲ ਪਹੁੰਚਣ ਦੀ ਕਾਹਲੀ ਵਿੱਚ ਸੀ। ਇਸੇ ਭੀੜ ਅਤੇ ਰਫ਼ਤਾਰ ਦੇ ਵਿਚਾਲੇ ਇੱਕ ਕਾਲੀ VIP ਕਾਰ ਟ੍ਰੈਫਿਕ ਨੂੰ ਚੀਰਦੀ ਹੋਈ ਅੱਗੇ ਵਧ ਰਹੀ ਸੀ। ਕਾਰ ਦੀ ਪਿਛਲੀ ਸੀਟ ਤੇ ਜਗਦੀਪ ਬੈਠਾ ਸੀ, ਜਿਸ ਦਾ ਨਾਮ ਮੰਨੇ-ਪਰਮੰਨੇ ਕਾਰੋਬਾਰੀਆਂ ਵਿੱਚ ਮਸ਼ਹੂਰ ਸੀ। ਕਰੋੜਾਂ ਦਾ ਕਾਰੋਬਾਰ, ਮਹਿੰਗੇ ਸੂਟ ਅਤੇ ਫ਼ੋਨ ਤੇ ਲਗਾਤਾਰ ਵੱਜਦੀਆਂ ਘੰਟੀਆਂ। ਬਾਹਰੋਂ ਦੇਖਣ ਵਾਲੇ ਨੂੰ ਇਹੀ ਲੱਗਦਾ ਸੀ ਕਿ ਜਗਦੀਪ ਨੇ ਜ਼ਿੰਦਗੀ ਵਿੱਚ ਸਭ ਕੁਝ ਹਾਸਲ ਕਰ ਲਿਆ ਹੈ। ਡਰਾਈਵਰ ਨੇ ਹੌਲੀ ਜਿਹੇ ਕਿਹਾ, "ਸਰ, ਅੱਜ ਦਾ ਸ਼ਡਿਊਲ ਬਹੁਤ ਵਿਅਸਤ ਹੈ। ਪਹਿਲਾਂ ਬੋਰਡ ਮੀਟਿੰਗ ਹੈ, ਫਿਰ ਸਾਈਟ ਵਿਜ਼ਿਟ ਅਤੇ ਸ਼ਾਮ ਨੂੰ ਇੰਟਰਵਿਊ।" ਜਗਦੀਪ ਨੇ ਬਿਨਾਂ ਵੇਖੇ ਸਿਰਫ਼ ਸਿਰ ਹਿਲਾ ਦਿੱਤਾ। ਉਸ ਦੀਆਂ ਅੱਖਾਂ ਖਿੜਕੀ ਤੋਂ ਬਾਹਰ ਸਨ, ਪਰ ਮਨ ਕਿਤੇ ਹੋਰ ਭਟਕ ਰਿਹਾ ਸੀ। ਕਾਰ ਇੱਕ ਸਿਗਨਲ ਤੇ ਰੁਕੀ। ਬਾਹਰ ਭੀੜ, ਰੌਲਾ-ਰੱਪਾ ਅਤੇ ਸੜਕ ਕਿਨਾਰੇ ਬੈਠੇ ਮਜ਼ਦੂਰ ਜਗਦੀਪ ਦੀ ਅਮੀਰ ਦੁਨੀਆ ਦਾ ਹਿੱਸਾ ਨਹੀਂ ਸਨ। ਪਰ ਅਚਾਨਕ ਉਸ ਦਾ ਮਨ ਅਤੀਤ ਵਿੱਚ ਚਲਾ ਗਿਆ। ਉਹ ਵੀ ਕਦੇ ਅਜਿਹਾ ਹੀ ਸੀ, ਗਰੀਬ ਅਤੇ ਸਧਾਰਨ। ਉਸ ਦਾ ਬਚਪਨ ਇੱਕ ਛੋਟੇ ਜਿਹੇ ਪਿੰਡ ਵਿੱਚ ਮਿੱਟੀ ਦੇ ਘਰ ਅਤੇ ਚੋਂਦੀ ਹੋਈ ਛੱਤ ਹੇਠਾਂ ਲੰਘਿਆ ਸੀ। ਉਸ ਦਾ ਇੱਕੋ-ਇੱਕ ਸਹਾਰਾ ਉਸ ਦੀ ਮਾਂ ਸੀ। ਉਹ ਮਾਂ ਜਿਸ ਨੇ ਖੁਦ ਭੁੱਖੇ ਰਹਿ ਕੇ ਪੁੱਤ ਨੂੰ ਖੁਆਇਆ, ਖੇਤਾਂ ਵਿੱਚ ਮਜ਼ਦੂਰੀ ਕੀਤੀ ਅਤੇ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜੇ, ਤਾਂ ਜੋ ਉਸ ਦਾ ਪੁੱਤ ਕਦੇ ਕਿਸੇ ਅੱਗੇ ਹੱਥ ਨਾ ਅੱਡੇ। ਜਗਦੀਪ ਨੂੰ ਅੱਜ ਵੀ ਯਾਦ ਸੀ ਕਿ ਕਿਵੇਂ ਮਾਂ ਆਪਣੀ ਟੁੱਟੀ ਹੋਈ ਚੱਪਲ ਵਿੱਚ ਉਸ ਨੂੰ ਸਕੂਲ ਛੱਡਣ ਜਾਂਦੀ ਸੀ ਅਤੇ ਉਹ ਸ਼ਰਮ ਨਾਲ ਸਿਰ ਝੁਕਾ ਲੈਂਦਾ ਸੀ। ਸ਼ਹਿਰ ਆ ਕੇ ਜਗਦੀਪ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਪੈਸਾ ਅਤੇ ਪਛਾਣ ਬਣੀ ਤਾਂ ਉਹ ਮਾਂ ਨੂੰ ਵੀ ਸ਼ਹਿਰ ਲੈ ਆਇਆ। ਪਰ ਮਾਂ ਇਸ ਚਮਕ-ਦਮਕ ਵਿੱਚ ਖੁਸ਼ ਨਹੀਂ ਸੀ। ਉੱਚੀਆਂ ਇਮਾਰਤਾਂ ਵਿੱਚ ਉਸ ਦਾ ਦਮ ਘੁੱਟਦਾ ਸੀ। ਜਗਦੀਪ ਨੂੰ ਹੌਲੀ-ਹੌਲੀ ਲੱਗਣ ਲੱਗਾ ਕਿ ਉਸ ਦੀ ਅਨਪੜ੍ਹ ਅਤੇ ਸਧਾਰਨ ਮਾਂ ਉਸ ਦੀ ਹਾਈ-ਪ੍ਰੋਫਾਈਲ ਦੁਨੀਆ ਵਿੱਚ ਫਿੱਟ ਨਹੀਂ ਬੈਠਦੀ। ਦੋਸਤਾਂ ਸਾਹਮਣੇ ਮਾਂ ਦੀ ਸਾਦੀ ਬੋਲੀ ਉਸ ਨੂੰ ਸ਼ਰਮਿੰਦਾ ਕਰਨ ਲੱਗੀ। ਇੱਕ ਦਿਨ ਉਸ ਨੇ ਸਾਫ਼ ਕਹਿ ਦਿੱਤਾ, "ਮਾਂ, ਤੁਹਾਨੂੰ ਇੱਥੇ ਰਹਿਣ ਦੀ ਆਦਤ ਨਹੀਂ ਪਵੇਗੀ। ਤੁਸੀਂ ਪਿੰਡ ਜਾ ਕੇ ਰਹੋ, ਉੱਥੇ ਸ਼ਾਂਤੀ ਹੈ।" ਮਾਂ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਬੱਸ ਇੰਨਾ ਕਿਹਾ, "ਠੀਕ ਹੈ ਪੁੱਤ, ਉਸ ਦਿਨ ਮਾਂ ਨੂੰ ਅਹਿਸਾਸ ਹੋਇਆ ਕਿ ਉਸ ਦਾ ਪੁੱਤ ਇੰਨਾ ਵੱਡਾ ਹੋ ਗਿਆ ਹੈ ਕਿ ਉਸ ਦੀ ਦੁਨੀਆ ਵਿੱਚ ਹੁਣ ਮਾਂ ਲਈ ਕੋਈ ਜਗ੍ਹਾ ਨਹੀਂ ਬਚੀ। ਜਗਦੀਪ ਨੇ ਮਾਂ ਨੂੰ ਪਿੰਡ ਭੇਜਣ ਲਈ ਟਿਕਟ ਤਾਂ ਲੈ ਦਿੱਤੀ, ਪਰ ਮਾਂ ਟ੍ਰੇਨ ਵਿੱਚ ਨਹੀਂ ਬੈਠੀ। ਟ੍ਰੇਨ ਚਲੀ ਗਈ, ਪਰ ਮਾਂ ਸਟੇਸ਼ਨ ਦੇ ਇੱਕ ਕੋਨੇ ਵਿੱਚ ਬੈਠੀ ਰਹੀ। ਉਸ ਦੇ ਹੱਥ ਵਿੱਚ ਫੜੀ ਟਿਕਟ ਉਸ ਦੇ ਟੁੱਟੇ ਹੋਏ ਮਨ ਦੀ ਗਵਾਹ ਸੀ। ਉਸ ਨੇ ਸੋਚਿਆ, ਪਿੰਡ ਜਾ ਕੇ ਵੀ ਮੈਂ ਕਿਸ ਦੇ ਸਹਾਰੇ ਜੀਵਾਂਗੀ? ਉੱਥੇ ਹੁਣ ਨਾ ਕੋਈ ਘਰ ਹੈ, ਨਾ ਕੋਈ ਆਪਣਾ। ਪੁੱਤ ਦੇ ਸ਼ਬਦ "ਪਿੰਡ ਵਿੱਚ ਸ਼ਾਂਤੀ ਹੈ" ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਉਹ ਸਮਝ ਗਈ ਸੀ ਕਿ ਪੁੱਤ ਉਸ ਨੂੰ ਬੋਝ ਨਹੀਂ ਮੰਨਦਾ, ਪਰ ਉਸ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਮਾਂ ਲਈ ਕੋਈ ਜਗ੍ਹਾ ਨਹੀਂ ਹੈ। ਉਹ ਹੌਲੀ-ਹੌਲੀ ਸਟੇਸ਼ਨ ਤੋਂ ਬਾਹਰ ਆਈ ਅਤੇ ਸ਼ਹਿਰ ਦੀਆਂ ਚੌੜੀਆਂ ਸੜਕਾਂ 'ਤੇ ਗੁੰਮ ਹੋ ਗਈ। ਇਸ ਕਹਾਣੀ ਵਿੱਚ ਸਭ ਤੋਂ ਦਰਦਨਾਕ ਮੋੜ ਉਦੋਂ ਆਉਂਦਾ ਹੈ ਜਦੋਂ ਜਗਦੀਪ ਆਪਣੀ VIP ਕਾਰ ਵਿੱਚ ਜਾ ਰਿਹਾ ਹੁੰਦਾ ਹੈ ਅਤੇ ਸੜਕ ਕਿਨਾਰੇ ਕੂੜੇ ਦੇ ਢੇਰ ਕੋਲ ਇੱਕ ਬਜ਼ੁਰਗ ਔਰਤ ਨੂੰ ਕੂੜਾ ਚੁੱਕਦਿਆਂ ਵੇਖਦਾ ਹੈ। ਜਦੋਂ ਉਹ ਨੇੜੇ ਜਾ ਕੇ ਵੇਖਦਾ ਹੈ ਤਾਂ ਉਹ ਉਸ ਦੀ ਆਪਣੀ ਮਾਂ ਹੁੰਦੀ ਹੈ। ਇਹ ਸੱਚ ਜਾਣ ਕੇ ਇਨਸਾਨੀਅਤ ਕੰਬ ਜਾਂਦੀ ਹੈ ਕਿ ਜਿਸ ਪੁੱਤ ਦਾ ਨਾਮ ਦੁਨੀਆ ਵਿੱਚ ਬਹੁਤ ਮਸ਼ਹੂਰ ਸੀ, ਉਸ ਦੀ ਮਾਂ ਸੜਕਾਂ 'ਤੇ ਕੂੜਾ ਚੁੱਕ ਕੇ ਗੁਜ਼ਾਰਾ ਕਰਨ ਲਈ ਮਜਬੂਰ ਸੀ, ਕਿਉਂਕਿ ਉਸ ਲਈ ਪੁੱਤ ਦੇ ਮਹਿਲ ਵਿੱਚ ਜਗ੍ਹਾ ਨਹੀਂ ਸੀ। ਮਾਪੇ ਬੱਚਿਆਂ ਲਈ ਪੌੜੀ ਬਣਦੇ ਹਨ ਤਾਂ ਜੋ ਬੱਚੇ ਉਚਾਈਆਂ ਨੂੰ ਛੂਹ ਸਕਣ, ਪਰ ਅਕਸਰ ਬੱਚੇ ਉੱਪਰ ਪਹੁੰਚ ਕੇ ਉਸ ਪੌੜੀ ਨੂੰ ਹੀ ਲੱਤ ਮਾਰ ਦਿੰਦੇ ਹਨ। ਪੈਸਾ ਇਨਸਾਨ ਨੂੰ ਅਮੀਰ ਬਣਾ ਸਕਦਾ ਹੈ, ਪਰ ਸੰਸਕਾਰਾਂ ਤੋਂ ਬਿਨਾਂ ਇਨਸਾਨ ਅੰਦਰੋਂ ਖਾਲੀ ਹੀ ਰਹਿੰਦਾ ਹੈ। ਖੈਰ, ਪਹਿਲੇ ਕੁਝ ਦਿਨ ਉਹ ਗੁਰਦੁਆਰੇ ਦੇ ਬਾਹਰ ਬੈਠੀ ਰਹੀ। ਲੋਕ ਆਉਂਦੇ ਜਾਂਦੇ, ਕੋਈ ਦਇਆ ਕਰਕੇ ਸਿੱਕਾ ਸੁੱਟ ਦਿੰਦਾ ਤੇ ਕੋਈ ਨਜ਼ਰ ਫੇਰ ਕੇ ਲੰਘ ਜਾਂਦਾ। ਮਾਂ ਨੇ ਕਦੇ ਕਿਸੇ ਅੱਗੇ ਹੱਥ ਨਾ ਫੈਲਾਇਆ। ਉਹ ਬੱਸ ਚੁੱਪਚਾਪ ਇੱਕ ਨੁੱਕਰ ਵਿੱਚ ਬੈਠੀ ਰਹਿੰਦੀ। ਰਾਤ ਨੂੰ ਗੁਰਦੁਆਰੇ ਦੇ ਬਾਹਰਲੇ ਫਰਸ਼ 'ਤੇ ਹੀ ਸੌਂ ਜਾਂਦੀ। ਸਿਰ ਹੇਠ ਕੋਈ ਪੁਰਾਣਾ ਕੱਪੜਾ ਰੱਖ ਲੈਂਦੀ ਤੇ ਉੱਤੇ ਖੁੱਲ੍ਹਾ ਅਸਮਾਨ ਹੁੰਦਾ। ਜਿਵੇਂ-ਜਿਵੇਂ ਦਿਨ ਲੰਘਦੇ ਗਏ, ਠੰਢ ਵਧਣ ਲੱਗੀ। ਹੁਣ ਉਸ ਦੀਆਂ ਹੱਡੀਆਂ ਦੁਖਣ ਲੱਗੀਆਂ ਸਨ ਅਤੇ ਸਰੀਰ ਜਵਾਬ ਦੇਣ ਲੱਗਾ ਸੀ। ਕਦੇ-ਕਦੇ ਭੁੱਖ ਇੰਨੀ ਤੇਜ਼ ਹੋ ਜਾਂਦੀ ਕਿ ਅੱਖਾਂ ਅੱਗੇ ਹਨੇਰਾ ਛਾ ਜਾਂਦਾ। ਪਰ ਮਾਂ ਨੇ ਕਿਸੇ ਕੋਲ ਕੋਈ ਸ਼ਿਕਾਇਤ ਨਾ ਕੀਤੀ। ਉਹ ਬੱਸ ਮਨ ਹੀ ਮਨ ਕਹਿੰਦੀ ਰਹਿੰਦੀ, "ਮੇਰਾ ਪੁੱਤ ਖੁਸ਼ ਰਹੇ, ਬੱਸ ਉਹ ਖੁਸ਼ ਰਹੇ।" ਕੁਝ ਦਿਨਾਂ ਬਾਅਦ ਗੁਰਦੁਆਰੇ ਦੇ ਪ੍ਰਬੰਧਕਾਂ ਨੇ ਉਸ ਨੂੰ ਉੱਥੇ ਬੈਠਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਕਿਹਾ, "ਇੱਥੇ ਭੀੜ ਵੱਧਦੀ ਹੈ, ਲੋਕ ਸ਼ਿਕਾਇਤ ਕਰਦੇ ਹਨ।" ਮਾਂ ਨੇ ਨਾ ਕੋਈ ਬਹਿਸ ਕੀਤੀ ਅਤੇ ਨਾ ਹੀ ਕੋਈ ਸਵਾਲ ਪੁੱਛਿਆ।
ਪ੍ਰਬੰਧਕਾਂ ਨੇ ਕਿਹਾ ਸੀ ਕਿ ਜੇ ਰਹਿਣਾ ਹੈ ਤਾਂ ਅੰਦਰ ਵਿਵਸਥਾ ਕਰ ਦਿੰਦੇ ਹਾਂ, ਪਰ ਮਾਂ ਚੁੱਪਚਾਪ ਉੱਥੋਂ ਉੱਠ ਗਈ। ਹੁਣ ਉਸ ਕੋਲ ਕੋਈ ਟਿਕਾਣਾ ਨਹੀਂ ਸੀ। ਸੜਕ ਦੇ ਕਿਨਾਰੇ ਇੱਕ ਪੁਰਾਣਾ ਪੁਲ ਸੀ, ਉੱਥੇ ਹੀ ਉਸਨੇ ਰੈਣ ਬਸੇਰਾ ਕਰ ਲਿਆ। ਦਿਨ ਵੇਲੇ ਇੱਧਰ-ਉੱਧਰ ਭਟਕਦੀ ਤੇ ਰਾਤ ਨੂੰ ਪੁਲ ਦੇ ਹੇਠਾਂ ਸੌਂ ਜਾਂਦੀ। ਹੌਲੀ-ਹੌਲੀ ਸਰੀਰ ਸਾਥ ਛੱਡਣ ਲੱਗਾ, ਗੋਡਿਆਂ ਦਾ ਦਰਦ ਵਧ ਗਿਆ ਅਤੇ ਅੱਖਾਂ ਦੀ ਰੌਸ਼ਨੀ ਘਟਣ ਲੱਗੀ। ਇੱਕ ਦਿਨ ਭੁੱਖ ਨੇ ਉਸਨੂੰ ਪੂਰੀ ਤਰ੍ਹਾਂ ਤੋੜ ਦਿੱਤਾ। ਸਵੇਰ ਤੋਂ ਕੁਝ ਨਹੀਂ ਸੀ ਖਾਧਾ। ਸ਼ਾਮ ਤੱਕ ਪੈਰ ਕੰਬਣ ਲੱਗ ਪਏ। ਉਸੇ ਵੇਲੇ ਉਸਨੇ ਵੇਖਿਆ ਕਿ ਕੁਝ ਲੋਕ ਕੂੜੇ ਦੇ ਢੇਰ ਵਿੱਚੋਂ ਪਲਾਸਟਿਕ ਤੇ ਬੋਤਲਾਂ ਚੁੱਕ ਰਹੇ ਸਨ। ਉਹਨਾਂ ਨੂੰ ਕੋਈ ਝਿੜਕ ਨਹੀਂ ਰਿਹਾ ਸੀ। ਮਾਂ ਨੇ ਬੜੀ ਦੇਰ ਉਹਨਾਂ ਨੂੰ ਵੇਖਿਆ ਤੇ ਫਿਰ ਹੌਲੀ ਜਿਹੀ ਕੂੜੇ ਵੱਲ ਕਦਮ ਵਧਾਏ। ਇਹ ਪਹਿਲੀ ਵਾਰ ਸੀ ਜਦੋਂ ਉਸਨੇ ਕੂੜੇ ਨੂੰ ਹੱਥ ਲਾਇਆ। ਉਸਦੇ ਹੱਥ ਕੰਬ ਰਹੇ ਸਨ ਅਤੇ ਅੱਖਾਂ ਭਰ ਆਈਆਂ ਸਨ, ਪਰ ਪੇਟ ਦੀ ਅੱਗ ਹੰਝੂਆਂ ਨਾਲ ਨਹੀਂ ਬੁਝਦੀ। ਉਸ ਦਿਨ ਉਸਨੇ ਕੁਝ ਪਲਾਸਟਿਕ ਇਕੱਠੀ ਕੀਤੀ ਅਤੇ ਕਬਾੜੀਏ ਨੂੰ ਵੇਚ ਦਿੱਤੀ। ਬਦਲੇ ਵਿੱਚ ਪੈਸਿਆਂ ਨਾਲ ਉਸਨੇ ਰੋਟੀ ਖਰੀਦੀ। ਉਹ ਰੋਟੀ ਉਸਨੇ ਬੜੀ ਹੌਲੀ-ਹੌਲੀ ਖਾਧੀ। ਪਰ ਹਰ ਬੁਰਕੀ ਉਸਨੂੰ ਚੁੱਭ ਰਹੀ ਸੀ, ਜਿਵੇਂ ਆਤਮਾ ਨੂੰ ਵੱਢ ਰਹੀ ਹੋਵੇ। ਉਸਨੂੰ ਆਪਣਾ ਪੁੱਤ ਯਾਦ ਆ ਰਿਹਾ ਸੀ, ਉਹੀ ਪੁੱਤ ਜੋ ਕਦੇ ਉਸਦੇ ਹੱਥਾਂ ਤੋਂ ਖਾਣਾ ਖਾਂਦਾ ਸੀ। ਦਿਨ ਲੰਘਦੇ ਗਏ। ਕੂੜਾ ਚੁੱਕਣਾ ਮਾਂ ਦੀ ਦਿਨਚਰਿਆ ਬਣ ਗਈ। ਲੋਕ ਉਸਨੂੰ ਦੇਖ ਕੇ ਨੱਕ ਚੜ੍ਹਾਉਂਦੇ, ਕੋਈ ਹੱਸਦਾ, ਪਰ ਮਾਂ ਨੇ ਕਦੇ ਜਵਾਬ ਨਾ ਦਿੱਤਾ। ਉਹ ਜਾਣਦੀ ਸੀ ਕਿ ਉਸਦੀ ਲੜਾਈ ਕਿਸੇ ਇਨਸਾਨ ਨਾਲ ਨਹੀਂ, ਸਗੋਂ ਆਪਣੀ ਕਿਸਮਤ ਤੇ ਜ਼ਿੰਦਗੀ ਨਾਲ ਹੈ। ਰਾਤ ਨੂੰ ਜਦੋਂ ਦਰਦ ਅਸਹਿ ਹੋ ਜਾਂਦਾ ਤਾਂ ਉਹ ਚੁੱਪਚਾਪ ਰੋ ਲੈਂਦੀ। ਉਸ ਰੋਣ ਵਿੱਚ ਸ਼ਿਕਾਇਤ ਨਹੀਂ, ਸਿਰਫ਼ ਥਕਾਵਟ ਸੀ। ਉਹ ਹਰ ਰਾਤ ਇੱਕ ਹੀ ਦੁਆ ਕਰਦੀ, "ਰੱਬਾ, ਮੇਰੇ ਪੁੱਤ ਨੂੰ ਕਦੇ ਮੇਰੇ ਵਰਗੇ ਦਿਨ ਨਾ ਦਿਖਾਉਣਾ।" ਇੱਕ ਦਿਨ ਇੱਕ ਛੋਟੀ ਬੱਚੀ ਨੇ ਉਸਨੂੰ ਪੁੱਛਿਆ, "ਦਾਦੀ, ਤੁਸੀਂ ਥੱਕਦੇ ਨਹੀਂ?" ਮਾਂ ਮੁਸਕਰਾ ਕੇ ਬੋਲੀ, "ਥਕਾਵਟ ਨਾਲੋਂ ਜ਼ਿਆਦਾ ਭੁੱਖ ਡਰਾਉਂਦੀ ਹੈ, ਪੁੱਤ।" ਬੱਚੀ ਆਪਣੇ ਘਰੋਂ ਦੋ ਰੋਟੀਆਂ ਲੈ ਆਈ। ਮਾਂ ਨੇ ਉਹ ਰੋਟੀ ਅੱਖਾਂ ਨਾਲ ਲਾਈ। ਉਸਨੂੰ ਮਹਿਸੂਸ ਹੋਇਆ ਕਿ ਇਨਸਾਨੀਅਤ ਹਜੇ ਵੀ ਜਿਉਂਦੀ ਹੈ। ਪਰ ਸਭ ਤੋਂ ਵੱਡਾ ਇਮਤਿਹਾਨ ਹਜੇ ਬਾਕੀ ਸੀ। ਸ਼ਹਿਰ ਦੀਆਂ ਉਹੀ ਸੜਕਾਂ, ਉਹੀ ਭੀੜ। ਅਚਾਨਕ ਜਗਦੀਪ ਦੀ ਵੀਆਈਪੀ ਕਾਰ ਟ੍ਰੈਫਿਕ ਜਾਮ ਵਿੱਚ ਫਸ ਗਈ। ਡਰਾਈਵਰ ਨੇ ਸ਼ੀਸ਼ਾ ਹੇਠਾਂ ਕਰਕੇ ਕਿਹਾ, "ਸਰ, ਅੱਗੇ ਟ੍ਰੈਫਿਕ ਹੈ, ਥੋੜ੍ਹਾ ਸਮਾਂ ਲੱਗੇਗਾ।" ਜਗਦੀਪ ਨੇ ਖਿਝ ਕੇ ਘੜੀ ਵੇਖੀ। ਉਸਦੀ ਮੀਟਿੰਗ ਸੀ। ਉਸਨੇ ਅੱਕ ਕੇ ਖਿੜਕੀ ਤੋਂ ਬਾਹਰ ਵੇਖਣਾ ਸ਼ੁਰੂ ਕੀਤਾ। ਸੜਕ ਦੇ ਕਿਨਾਰੇ ਕੂੜੇ ਦੇ ਢੇਰ ਲੱਗੇ ਹੋਏ ਸਨ। ਜਗਦੀਪ ਦੀ ਨਜ਼ਰ ਇੱਕ ਬਜ਼ੁਰਗ ਔਰਤ 'ਤੇ ਪਈ, ਜੋ ਝੁਕੀ ਹੋਈ ਸੀ। ਉਸਦੇ ਕੱਪੜੇ ਲੀਰਾਂ-ਲੀਰਾਂ ਸਨ ਤੇ ਉਹ ਕੂੜੇ ਵਿੱਚੋਂ ਕੁਝ ਲੱਭ ਰਹੀ ਸੀ। ਪਹਿਲਾਂ ਤਾਂ ਜਗਦੀਪ ਨੇ ਨਜ਼ਰ ਹਟਾ ਲਈ, ਪਰ ਫਿਰ ਕੁਝ ਅਹਿਸਾਸ ਹੋਇਆ। ਉਸ ਨੇ ਮੁੜ ਕੇ ਵੇਖਿਆ। ਉਹ ਚਿਹਰਾ, ਉਹ ਜਾਣਿਆ-ਪਹਿਚਾਣਿਆ ਮੱਥਾ, ਉਹੀ ਥੱਕੀਆਂ ਹੋਈਆਂ ਅੱਖਾਂ। ਜਗਦੀਪ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸ ਨੇ ਖ਼ੁਦ ਨੂੰ ਕਿਹਾ, "ਨਹੀਂ, ਇਹ ਨਹੀਂ ਹੋ ਸਕਦਾ।" ਪਰ ਉਸ ਦੀਆਂ ਅੱਖਾਂ ਝੂਠ ਨਹੀਂ ਬੋਲ ਰਹੀਆਂ ਸਨ। ਕੂੜੇ ਦੇ ਢੇਰ ਕੋਲ ਖੜ੍ਹੀ ਉਹ ਲਾਚਾਰ ਔਰਤ ਕੋਈ ਹੋਰ ਨਹੀਂ, ਉਸ ਦੀ ਆਪਣੀ ਮਾਂ ਸੀ। ਜਗਦੀਪ ਨੇ ਤੁਰੰਤ ਡਰਾਈਵਰ ਨੂੰ ਕਿਹਾ, "ਗੱਡੀ ਰੋਕੋ।" ਡਰਾਈਵਰ ਹੈਰਾਨ ਹੋ ਗਿਆ ਅਤੇ ਬੋਲਿਆ, "ਸਰ, ਇੱਥੇ ਹੀ?" ਜਗਦੀਪ ਨੇ ਬਿਨਾਂ ਦੇਰ ਕੀਤੇ ਦੁਬਾਰਾ ਕਿਹਾ, "ਹਾਂ, ਇੱਥੇ ਹੀ।" ਕਾਰ ਅਚਾਨਕ ਰੁਕ ਗਈ। ਪਿੱਛੇ ਤੋਂ ਗੱਡੀਆਂ ਦੇ ਹਾਰਨ ਵੱਜਣ ਲੱਗੇ, ਪਰ ਜਗਦੀਪ ਨੂੰ ਹੁਣ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਉਹ ਕਾਰ ਤੋਂ ਹੇਠਾਂ ਉਤਰਿਆ। ਉਸ ਦੇ ਮਹਿੰਗੇ ਕੱਪੜੇ, ਸਾਫ਼ ਜੁੱਤੇ ਅਤੇ ਚਿਹਰੇ 'ਤੇ ਉੱਭਰ ਰਹੀ ਘਬਰਾਹਟ ਸਭ ਦੀ ਨਜ਼ਰ ਵਿੱਚ ਆ ਗਈ। ਲੋਕ ਉਸ ਨੂੰ ਵੇਖਣ ਲੱਗੇ। ਉੱਧਰ ਉਹ ਬਜ਼ੁਰਗ ਔਰਤ ਹੁਣ ਵੀ ਕੂੜੇ ਦੇ ਢੇਰ ਵਿੱਚ ਝੁਕੀ ਹੋਈ ਸੀ। ਜਗਦੀਪ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਮਾਂ।" ਉਹ ਔਰਤ ਰੁਕ ਗਈ। ਉਸ ਦਾ ਹੱਥ ਕੂੜੇ ਦੇ ਢੇਰ 'ਤੇ ਹੀ ਠਹਿਰ ਗਿਆ। ਉਸ ਨੇ ਹੌਲੀ-ਹੌਲੀ ਸਿਰ ਚੁੱਕਿਆ ਅਤੇ ਉਸ ਦੀਆਂ ਨਜ਼ਰਾਂ ਉੱਪਰ ਗਈਆਂ। ਫਿਰ ਉਹ ਸਭ ਕੁਝ ਜੋ ਇੱਕ ਮਾਂ ਦੇ ਦਿਲ ਵਿੱਚ ਸਾਲਾਂ ਤੋਂ ਦੱਬਿਆ ਹੋਇਆ ਸੀ, ਇੱਕ ਪਲ ਵਿੱਚ ਉਸ ਦੀਆਂ ਅੱਖਾਂ ਵਿੱਚ ਉਤਰ ਆਇਆ। ਉਸ ਨੇ ਆਪਣੇ ਪੁੱਤ ਨੂੰ ਪਛਾਣ ਲਿਆ ਸੀ। ਉਸ ਦਾ ਚਿਹਰਾ ਇੱਕ ਪਲ ਲਈ ਚਮਕਿਆ, ਪਰ ਫਿਰ ਤੁਰੰਤ ਉਸ ਨੇ ਨਜ਼ਰਾਂ ਝੁਕਾ ਲਈਆਂ, ਜਿਵੇਂ ਉਸ ਨੇ ਕੋਈ ਗੁਨਾਹ ਕਰ ਦਿੱਤਾ ਹੋਵੇ। ਉਹ ਹੌਲੀ ਜਿਹੀ ਬੋਲੀ, "ਨਹੀਂ ਪੁੱਤ, ਤੂੰ ਗ਼ਲਤ ਸਮਝ ਰਿਹੈਂ।" ਜਗਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। "ਮਾਂ, ਤੁਸੀਂ ਇੱਥੇ?" ਉਹ ਅੱਗੇ ਵਧਿਆ, ਪਰ ਮਾਂ ਨੇ ਇੱਕ ਕਦਮ ਪਿੱਛੇ ਹਟਾ ਲਿਆ। ਉਸ ਦੇ ਹੱਥ ਕੰਬ ਰਹੇ ਸਨ। ਉਸ ਨੇ ਹੌਲੀ ਜਿਹੇ ਕਿਹਾ, "ਇੱਥੇ ਨਾ ਆਓ।" ਆਲੇ-ਦੁਆਲੇ ਲੋਕ ਰੁਕਣ ਲੱਗੇ। ਕੋਈ ਫ਼ੋਨ ਕੱਢ ਕੇ ਵੀਡੀਓ ਬਣਾਉਣ ਲੱਗਾ, ਕੋਈ ਹੱਸਣ ਲੱਗਾ। ਕਿਸੇ ਨੇ ਕਿਹਾ, "ਦੇਖੋ, VIP ਬੰਦਾ ਤੇ ਇਹ ਬੁੱਢੀ ਔਰਤ।" ਜਗਦੀਪ ਨੇ ਚਾਰੇ ਪਾਸੇ ਦੇਖਿਆ। ਉਸ ਦਾ ਸਿਰ ਆਪਣੇ ਆਪ ਝੁਕ ਗਿਆ। ਉਸ ਨੇ ਸੋਚਿਆ ਸੀ ਕਿ ਜੇਕਰ ਉਹ ਕਦੇ ਮਾਂ ਨੂੰ ਮਿਲੇਗਾ ਤਾਂ ਉਸ ਨੂੰ ਗਲੇ ਨਾਲ ਲਗਾਵੇਗਾ, ਪਰ ਇੱਥੇ ਸਭ ਕੁਝ ਉਲਟ ਸੀ। ਮਾਂ ਨੇ ਆਪਣੇ ਕੱਪੜੇ ਹੋਰ ਜ਼ਿਆਦਾ ਸਮੇਟ ਲਏ ਅਤੇ ਬੋਲੀ, "ਤੈਨੂੰ ਦੇਰ ਹੋ ਰਹੀ ਹੋਣੀ ਆ ਪੁੱਤ, ਤੂੰ ਜਾ।" ਜਗਦੀਪ ਦੀਆਂ ਅੱਖਾਂ ਭਰ ਆਈਆਂ। "ਮਾਂ, ਤੁਸੀਂ ਕੂੜਾ ਕਿਉਂ?" ਉਹ ਆਪਣੀ ਗੱਲ ਪੂਰੀ ਨਾ ਕਰ ਸਕਿਆ। ਮਾਂ ਨੇ ਹਲਕੀ ਜਿਹੀ ਮੁਸਕਾਨ ਨਾਲ ਕਿਹਾ, "ਕੰਮ ਹੈ ਪੁੱਤ।" ਇੰਨਾ ਕਹਿ ਕੇ ਉਹ ਫਿਰ ਕੂੜੇ ਵੱਲ ਝੁਕ ਗਈ। ਇਹ ਦੇਖ ਕੇ ਜਗਦੀਪ ਅੰਦਰੋਂ ਟੁੱਟ ਗਿਆ। ਜਿਸ ਮਾਂ ਨੇ ਉਸ ਨੂੰ ਤੁਰਨਾ ਸਿਖਾਇਆ ਸੀ, ਉਹੀ ਮਾਂ ਅੱਜ ਸੜਕ 'ਤੇ ਝੁਕੀ ਹੋਈ ਸੀ। ਲੋਕਾਂ ਦੀਆਂ ਗੱਲਾਂ ਹੋਰ ਤੇਜ਼ ਹੋ ਗਈਆਂ। ਕਿਸੇ ਨੇ ਕਿਹਾ, "ਲੱਗਦਾ ਹੈ ਮਾਂ-ਪੁੱਤ ਨੇ।" ਕਿਸੇ ਦੂਜੇ ਨੇ ਕਿਹਾ, "ਪੈਸਾ ਹੋਵੇ ਤਾਂ ਵੀ ਮਾਂ ਦਾ ਹਾਲ ਦੇਖੋ।" ਜਗਦੀਪ ਨੂੰ ਸਭ ਕੁਝ ਸੁਣ ਰਿਹਾ ਸੀ। ਉਸਨੇ ਮਾਂ ਦਾ ਹੱਥ ਫੜਿਆ ਤਾਂ ਮਾਂ ਹੈਰਾਨ ਹੋ ਗਈ ਅਤੇ ਡਰਦੇ ਹੋਏ ਬੋਲੀ, "ਮੈਨੂੰ ਹੱਥ ਨਾ ਲਾ, ਲੋਕ ਦੇਖ ਰਹੇ ਨੇ।" ਜਗਦੀਪ ਦਾ ਦਿਲ ਟੁੱਟ ਕੇ ਰਹਿ ਗਿਆ। ਉਸਨੇ ਭਰੀ ਹੋਈ ਆਵਾਜ਼ ਵਿੱਚ ਕਿਹਾ, "ਮਾਂ, ਲੋਕ ਜ਼ਿਆਦਾ ਜ਼ਰੂਰੀ ਹਨ ਜਾਂ ਤੁਸੀਂ?" ਮਾਂ ਚੁੱਪ ਰਹੀ। ਉਸਦੀ ਉਹ ਚੁੱਪ ਜਗਦੀਪ ਨੂੰ ਹਜ਼ਾਰਾਂ ਤਾਅਨਿਆਂ ਤੋਂ ਵੀ ਜ਼ਿਆਦਾ ਚੁੱਭ ਰਹੀ ਸੀ। ਜਗਦੀਪ ਬੋਲਦੇ-ਬੋਲਦੇ ਰੁਕ ਗਿਆ। ਉਸਦੇ ਮੂੰਹੋਂ ਸ਼ਬਦ ਨਹੀਂ ਨਿਕਲ ਰਹੇ ਸਨ। ਮਾਂ ਨੇ ਹੌਲੀ ਜਿਹੀ ਪੁੱਛਿਆ, "ਤੂੰ ਠੀਕ ਐ ਨਾ ਪੁੱਤ?" ਇਹ ਸਵਾਲ ਜਗਦੀਪ ਨੂੰ ਅੰਦਰ ਤੱਕ ਵੱਢ ਗਿਆ। ਜਿਸ ਮਾਂ ਕੋਲ ਖੁਦ ਕੁਝ ਨਹੀਂ ਸੀ, ਉਹ ਹੁਣ ਵੀ ਆਪਣੇ ਪੁੱਤ ਦੀ ਫ਼ਿਕਰ ਕਰ ਰਹੀ ਸੀ। ਜਗਦੀਪ ਨੇ ਮੂੰਹ ਫੇਰ ਲਿਆ। ਹੰਝੂ ਰੋਕਣੇ ਔਖੇ ਹੋ ਗਏ। ਉਸਨੇ ਡਰਾਈਵਰ ਵੱਲ ਵੇਖਿਆ ਅਤੇ ਫਿਰ ਮਾਂ ਵੱਲ ਵੇਖ ਕੇ ਕਿਹਾ, "ਮਾਂ, ਮੈਨੂੰ ਮਾਫ਼ ਕਰ ਦਿਓ।" ਮਾਂ ਨੇ ਛੇਤੀ ਨਾਲ ਸਿਰ ਹਿਲਾ ਦਿੱਤਾ ਅਤੇ ਬੋਲੀ, "ਇੰਜ ਨਾ ਕਹੋ, ਲੋਕ ਕੀ ਸੋਚਣਗੇ?" ਉਸੇ ਪਲ ਜਗਦੀਪ ਸਮਝ ਗਿਆ ਕਿ ਮਾਂ ਅੱਜ ਵੀ ਉਸੇ ਪੁੱਤ ਦੀ ਇੱਜ਼ਤ ਬਚਾ ਰਹੀ ਸੀ, ਜਿਸ ਨੇ ਉਸਨੂੰ ਇਸ ਹਾਲ ਵਿੱਚ ਛੱਡ ਦਿੱਤਾ ਸੀ। ਇਹ ਉਸਦੀ ਜ਼ਿੰਦਗੀ ਦਾ ਸਭ ਤੋਂ ਔਖਾ ਮੋੜ ਸੀ। ਸੜਕ ਦੇ ਕਿਨਾਰੇ ਖੜ੍ਹੀ ਭੀੜ ਵਿੱਚ ਕੁਝ ਲੋਕ ਚੁੱਪ ਸਨ, ਕੁਝ ਗੱਲਾਂ ਕਰ ਰਹੇ ਸਨ ਅਤੇ ਕੁਝ ਮੋਬਾਈਲ ਕੈਮਰੇ ਖੋਲ੍ਹੀ ਖੜ੍ਹੇ ਸਨ। ਪਰ ਹੁਣ ਜਗਦੀਪ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਉਸਨੇ ਮਾਂ ਦਾ ਹੱਥ ਫੜਿਆ ਅਤੇ ਬੋਲਿਆ, "ਮਾਂ, ਚਲੋ ਇੱਥੋਂ।" ਉਸਦੀ ਆਵਾਜ਼ ਵਿੱਚ ਹੁਕਮ ਨਹੀਂ ਸੀ, ਸਿਰਫ਼ ਬੇਨਤੀ ਸੀ। ਮਾਂ ਨੇ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ, "ਨਹੀਂ ਪੁੱਤ, ਮੈਨੂੰ ਇੱਥੇ ਹੀ ਰਹਿਣ ਦਿਓ।" "ਕਿਉਂ?" ਜਗਦੀਪ ਦੀ ਆਵਾਜ਼ ਕੰਬ ਗਈ। "ਤੁਸੀਂ ਇਸ ਹਾਲਤ ਵਿੱਚ ਕਿਉਂ ਹੋ?" ਮਾਂ ਕੁਝ ਦੇਰ ਚੁੱਪ ਰਹੀ, ਫਿਰ ਚਾਰੇ ਪਾਸੇ ਵੇਖ ਕੇ ਬੋਲੀ, "ਕਿਉਂਕਿ ਜ਼ਿੰਦਗੀ ਇੱਥੇ ਲੈ ਆਈ ਐ।" ਜਗਦੀਪ ਮਾਂ ਨੂੰ ਕੋਲ ਦੀ ਇੱਕ ਦੁਕਾਨ ਦੇ ਸ਼ੈੱਡ ਹੇਠ ਲੈ ਗਿਆ। ਭੀੜ ਥੋੜ੍ਹੀ ਦੂਰ ਰੁਕ ਗਈ। ਡਰਾਈਵਰ ਚੁੱਪਚਾਪ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਜਗਦੀਪ ਨੇ ਮਾਂ ਨੂੰ ਜ਼ਮੀਨ 'ਤੇ ਬੈਠਣ ਨਹੀਂ ਦਿੱਤਾ, ਸਗੋਂ ਆਪਣਾ ਰੁਮਾਲ ਵਿਛਾ ਦਿੱਤਾ। ਮਾਂ ਅਸਹਿਜ ਹੋ ਗਈ ਅਤੇ ਬੋਲੀ, "ਇੰਨੀ ਤਕਲੀਫ਼ ਨਾ ਕਰ ਪੁੱਤ।" ਜਗਦੀਪ ਨੇ ਸਿਰ ਝੁਕਾ ਲਿਆ, "ਤਕਲੀਫ਼ ਤਾਂ ਤੂੰ ਝੱਲੀ ਹੈ ਮਾਂ।" ਕੁਝ ਪਲ ਦੋਵੇਂ ਚੁੱਪ ਬੈਠੇ ਰਹੇ। ਫਿਰ ਜਗਦੀਪ ਨੇ ਪੁੱਛਿਆ, "ਤੁਸੀਂ ਪਿੰਡ ਕਿਉਂ ਨਹੀਂ ਗਏ?" ਮਾਂ ਨੇ ਅੱਖਾਂ ਬੰਦ ਕਰ ਲਈਆਂ। "ਪਿੰਡ ਵਿੱਚ ਹੁਣ ਕੁਝ ਵੀ ਨਹੀਂ ਬਚਿਆ ਸੀ ਪੁੱਤ। ਘਰ ਵੀ ਵਿਕ ਗਿਆ ਤੇ ਖੇਤ ਵੀ।" ਜਗਦੀਪ ਹੈਰਾਨ ਰਹਿ ਗਿਆ, "ਤਾਂ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?" ਮਾਂ ਹਲਕੀ ਜਿਹੀ ਮੁਸਕਾਨ ਨਾਲ ਬੋਲੀ, "ਦੱਸ ਕੇ ਕੀ ਕਰਦੀ? ਤੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਚੁੱਕਾ ਸੀ।" ਜਗਦੀਪ ਨੇ ਆਪਣੇ ਬੁੱਲ੍ਹ ਘੁੱਟ ਲਏ। "ਫਿਰ ਤੁਸੀਂ ਇੱਥੇ ਕਿਵੇਂ?" ਮਾਂ ਨੇ ਸੱਚ ਦੱਸਣਾ ਸ਼ੁਰੂ ਕੀਤਾ, ਪਹਿਲਾਂ ਗੁਰਦੁਆਰੇ ਦੇ ਬਾਹਰ ਬੈਠੀ ਰਹੀ ਤੇ ਫਿਰ ਪੁਲ ਦੇ ਹੇਠਾਂ, ਫਿਰ ਹੁਣ ਕੂੜਾ। ਹਰ ਸ਼ਬਦ ਜਗਦੀਪ ਦੇ ਸੀਨੇ 'ਤੇ ਪੱਥਰ ਬਣ ਕੇ ਡਿੱਗ ਰਿਹਾ ਸੀ। "ਕਿਸੇ ਨੇ ਮਦਦ ਨਹੀਂ ਕੀਤੀ?" ਜਗਦੀਪ ਨੇ ਪੁੱਛਿਆ। ਮਾਂ ਨੇ ਕਿਹਾ, "ਲੋਕ ਮਾੜੇ ਨਹੀਂ ਹੁੰਦੇ ਪੁੱਤ, ਸਭ ਦੇ ਆਪਣੇ ਦੁੱਖ ਹੁੰਦੇ ਨੇ।" ਇਹ ਸੁਣ ਕੇ ਜਗਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਤੇ ਬਿਮਾਰੀ?" ਜਗਦੀਪ ਨੇ ਮਾਂ ਦੀਆਂ ਕੰਬਦੀਆਂ ਉਂਗਲਾਂ ਵੇਖੀਆਂ। ਉਸਨੇ ਪੁੱਛਿਆ। ਮਾਂ ਨੇ ਕਿਹਾ, "ਜੋ ਹੋਈ ਜਾਂਦਾ, ਚੁੱਪਚਾਪ ਸਹਿ ਲੈਂਦੀ ਹਾਂ।" ਜਗਦੀਪ ਦਾ ਦਮ ਘੁੱਟਣ ਲੱਗਾ। ਜਿਸ ਮਾਂ ਨੇ ਉਸਨੂੰ ਕਦੇ ਇੱਕ ਖਰੋਚ ਨਹੀਂ ਸੀ ਲੱਗਣ ਦਿੱਤੀ, ਉਹੀ ਮਾਂ ਅੱਜ ਸਭ ਕੁਝ ਇਕੱਲੀ ਸਹਿ ਰਹੀ ਸੀ। "ਮਾਂ," ਉਸਦੀ ਆਵਾਜ਼ ਟੁੱਟ ਗਈ, "ਮੈਂ ਤੈਨੂੰ ਇਕੱਲਾ ਛੱਡ ਦਿੱਤਾ।" ਮਾਂ ਨੇ ਤੁਰੰਤ ਉਸਦਾ ਹੱਥ ਫੜ ਲਿਆ ਅਤੇ ਘਬਰਾ ਕੇ ਬੋਲੀ, "ਨਹੀਂ ਪੁੱਤ, ਇੰਜ ਨਾ ਕਹਿ। ਤੂੰ ਕੁਝ ਗਲਤ ਨਹੀਂ ਕੀਤਾ।" ਇਹ ਸੁਣ ਕੇ ਜਗਦੀਪ ਫੁੱਟ-ਫੁੱਟ ਕੇ ਰੋ ਪਿਆ। "ਨਹੀਂ ਮਾਂ, ਸਾਰੀ ਗਲਤੀ ਮੇਰੀ ਹੀ ਸੀ।" ਜਗਦੀਪ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਸੜਕ 'ਤੇ ਖੜ੍ਹਾ ਉਹ ਕਰੋੜਪਤੀ ਬੰਦਾ ਅੱਜ ਫਿਰ ਇੱਕ ਛੋਟਾ ਜਿਹਾ ਪੁੱਤ ਬਣ ਗਿਆ ਸੀ। ਉਹ ਰੋਂਦੇ-ਰੋਂਦੇ ਬੋਲਿਆ, "ਮਾਂ, ਮੈਂ ਤੁਹਾਨੂੰ ਆਪਣੀ ਮਾਂ ਦੱਸਣ ਤੋਂ ਸ਼ਰਮਿੰਦਾ ਸੀ। ਮੈਂ ਡਰ ਗਿਆ ਸੀ।" ਮਾਂ ਨੇ ਜਗਦੀਪ ਦੇ ਸਿਰ 'ਤੇ ਹੱਥ ਰੱਖਿਆ ਤੇ ਬੋਲੀ, "ਡਰ ਸਭ ਨੂੰ ਲੱਗਦਾ ਪੁੱਤ। ਬੱਸ ਫ਼ਰਕ ਇੰਨਾ ਹੈ ਕਿ ਕੋਈ ਮੰਨ ਲੈਂਦਾ ਤੇ ਕੋਈ ਨਹੀਂ।" ਜਗਦੀਪ ਨੇ ਸਿਰ ਝੁਕਾ ਕੇ ਪੁੱਛਿਆ, "ਮਾਂ, ਤੁਸੀਂ ਮੇਰੇ ਤੋਂ ਨਫ਼ਰਤ ਕਿਉਂ ਨਹੀਂ ਕੀਤੀ?" ਮਾਂ ਨੇ ਉਹਦੀਆਂ ਅੱਖਾਂ ਵਿੱਚ ਵੇਖਿਆ ਤੇ ਬੜੀ ਮਮਤਾ ਨਾਲ ਕਿਹਾ, "ਮਾਂ ਕਦੇ ਨਫ਼ਰਤ ਨਹੀਂ ਕਰਦੀ ਪੁੱਤ। ਮਾਂ ਤਾਂ ਬੱਸ ਇੰਤਜ਼ਾਰ ਕਰਦੀ ਹੈ।" ਇਹ ਸੁਣ ਕੇ ਜਗਦੀਪ ਦਾ ਦਿਲ ਵਲੂੰਧਰਿਆ ਗਿਆ। ਉਸਨੇ ਮਾਂ ਦੇ ਪੈਰਾਂ ਵੱਲ ਵੇਖਿਆ, ਟੁੱਟੀਆਂ ਹੋਈਆਂ ਚੱਪਲਾਂ ਅਤੇ ਘਸੇ ਹੋਏ ਪੈਰ। ਉਹ ਮਨ ਹੀ ਮਨ ਸੋਚਣ ਲੱਗਾ ਕਿ ਮੈਂ ਇੰਨਾ ਅੰਨ੍ਹਾ ਕਿਵੇਂ ਹੋ ਗਿਆ ਸੀ? ਮਾਂ ਨੇ ਹੌਲੀ ਜਿਹੀ ਉਸਦਾ ਮੂੰਹ ਉੱਪਰ ਚੁੱਕਿਆ ਤੇ ਬੋਲੀ, "ਤੂੰ ਅੰਨ੍ਹਾ ਨਹੀਂ ਸੀ ਪੁੱਤ, ਬੱਸ ਦੁਨੀਆ ਦੀ ਭੀੜ ਵਿੱਚ ਬਹੁਤ ਅੱਗੇ ਨਿਕਲ ਗਿਆ ਸੀ।" ਆਲੇ-ਦੁਆਲੇ ਖੜ੍ਹੇ ਲੋਕਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਇੱਕ ਬੰਦਾ ਬੋਲਿਆ, "ਪੈਸਾ ਸਭ ਕੁਝ ਖਰੀਦ ਸਕਦਾ, ਪਰ ਮਾਂ ਦਾ ਸਕੂਨ ਨਹੀਂ।" ਜਗਦੀਪ ਨੂੰ ਅੱਜ ਪਹਿਲੀ ਵਾਰ ਆਪਣੇ ਕਰੋੜਾਂ ਰੁਪਏ ਬੇਕਾਰ ਲੱਗੇ। ਉਸਨੇ ਤੁਰੰਤ ਡਰਾਈਵਰ ਨੂੰ ਗੱਡੀ ਕੋਲ ਲਿਆਉਣ ਲਈ ਕਿਹਾ। ਮਾਂ ਘਬਰਾ ਗਈ ਤੇ ਬੋਲੀ, "ਪੁੱਤ, ਕਿੱਥੇ ਲੈ ਕੇ ਚੱਲੇਂਗਾ?" ਜਗਦੀਪ ਨੇ ਕਿਹਾ, "ਉੱਥੇ, ਜਿੱਥੇ ਤੁਹਾਨੂੰ ਕਦੇ ਕੋਈ ਦਰਦ ਨਾ ਸਹਿਣਾ ਪਵੇ।" ਜਦੋਂ ਜਗਦੀਪ ਮਾਂ ਨੂੰ ਗੱਡੀ ਵਿੱਚ ਬਿਠਾਉਣ ਲੱਗਾ ਤਾਂ ਮਾਂ ਨੇ ਝਿਜਕਦਿਆਂ ਕਿਹਾ, "ਨਹੀਂ ਪੁੱਤ, ਲੋਕ ਵੇਖ ਰਹੇ ਨੇ।" ਜਗਦੀਪ ਨੇ ਪੂਰੇ ਭਰੋਸੇ ਨਾਲ ਜਵਾਬ ਦਿੱਤਾ, "ਮਾਂ, ਅੱਜ ਜੇ ਲੋਕ ਵੇਖਦੇ ਨੇ ਤਾਂ ਵੇਖਣ ਦਿਓ।" ਜਿਸ ਮਾਂ ਨੂੰ ਲੋਕ ਕੂੜਾ ਚੁੱਕਣ ਵਾਲੀ ਸਮਝ ਰਹੇ ਸਨ, ਅੱਜ ਉਹ ਇੱਕ VIP ਕਾਰ ਵਿੱਚ ਬੈਠੀ ਸੀ। ਹਸਪਤਾਲ ਪਹੁੰਚਣ 'ਤੇ ਪਤਾ ਲੱਗਾ ਕਿ ਮਾਂ ਬਹੁਤ ਬਿਮਾਰ ਸੀ। ਡਾਕਟਰ ਨੇ ਕਿਹਾ, "ਚੰਗਾ ਹੋਇਆ ਸਮੇਂ ਸਿਰ ਲੈ ਆਏ, ਨਹੀਂ ਤਾਂ ਬਹੁਤ ਦੇਰ ਹੋ ਜਾਣੀ ਸੀ।" ਜਗਦੀਪ ਪੂਰੀ ਰਾਤ ਕੁਰਸੀ 'ਤੇ ਬੈਠਾ ਮਾਂ ਨੂੰ ਸੌਂਦੇ ਹੋਏ ਵੇਖਦਾ ਰਿਹਾ। ਉਸ ਨੂੰ ਮਹਿਸੂਸ ਹੋਇਆ ਕਿ ਮਾਂ ਦੀ ਗੋਦ ਵਿੱਚ ਹੀ ਸਭ ਤੋਂ ਵੱਧ ਸੁਰੱਖਿਆ ਹੈ। ਕੁਝ ਦਿਨਾਂ ਬਾਅਦ ਜਦੋਂ ਮਾਂ ਠੀਕ ਹੋ ਕੇ ਘਰ ਆਈ, ਤਾਂ ਉਹ ਇੰਨਾ ਵੱਡਾ ਬੰਗਲਾ ਵੇਖ ਕੇ ਹੈਰਾਨ ਰਹਿ ਗਈ। ਉਸਨੇ ਪੁੱਛਿਆ, "ਕੀ ਇਹ ਮੇਰਾ ਘਰ ਹੈ?" ਜਗਦੀਪ ਨੇ ਮੁਸਕਰਾ ਕੇ ਕਿਹਾ, "ਨਹੀਂ ਮਾਂ, ਇਹ ਸਾਡਾ ਘਰ ਹੈ।" ਜਗਦੀਪ ਨੇ ਇੱਕ ਵੱਡਾ ਫੈਸਲਾ ਲਿਆ। ਉਸਨੇ ਮੀਡੀਆ ਨੂੰ ਬੁਲਾ ਕੇ ਪ੍ਰੈਸ ਕਾਨਫਰੰਸ ਕੀਤੀ ਅਤੇ ਸਭ ਦੇ ਸਾਹਮਣੇ ਮਾਂ ਦਾ ਹੱਥ ਫੜ ਕੇ ਕਿਹਾ, "ਅੱਜ ਮੈਂ ਆਪਣੀ ਕਾਮਯਾਬੀ ਲਈ ਨਹੀਂ, ਸਗੋਂ ਆਪਣੇ ਗੁਨਾਹਾਂ ਦੀ ਮਾਫ਼ੀ ਮੰਗਣ ਲਈ ਆਇਆ ਹਾਂ। ਜਿਸ ਮਾਂ ਨੇ ਮੈਨੂੰ ਇਸ ਮੁਕਾਮ 'ਤੇ ਪਹੁੰਚਾਇਆ, ਮੈਂ ਉਸੇ ਨੂੰ ਇਕੱਲਾ ਛੱਡ ਦਿੱਤਾ ਸੀ। ਮੈਂ ਸਫਲ ਤਾਂ ਸੀ, ਪਰ ਇਨਸਾਨ ਨਹੀਂ ਸੀ।" ਉਸ ਦਿਨ ਜਗਦੀਪ ਦੀਆਂ ਗੱਲਾਂ ਨੇ ਸਭ ਦਾ ਦਿਲ ਜਿੱਤ ਲਿਆ। ਹੁਣ ਮਾਂ ਰੋਜ਼ ਸਵੇਰੇ ਵਿਹੜੇ ਵਿੱਚ ਬੈਠ ਕੇ ਧੁੱਪ ਸੇਕਦੀ ਅਤੇ ਚਿੜੀਆਂ ਨੂੰ ਦਾਣਾ ਪਾਉਂਦੀ। ਜਗਦੀਪ ਹਰ ਰੋਜ਼ ਮਾਂ ਦੇ ਪੈਰੀਂ ਹੱਥ ਲਾ ਕੇ ਕੰਮ 'ਤੇ ਜਾਂਦਾ। ਇੱਕ ਦਿਨ ਮਾਂ ਨੇ ਪੁੱਛਿਆ, "ਪੁੱਤ, ਜੇ ਉਸ ਦਿਨ ਤੂੰ ਮੈਨੂੰ ਨਾ ਪਛਾਣਦਾ ਤਾਂ?" ਜਗਦੀਪ ਨੇ ਹੌਲੀ ਜਿਹੇ ਜਵਾਬ ਦਿੱਤਾ, "ਤਾਂ ਮੈਂ ਸਾਰੀ ਉਮਰ ਖੁਦ ਨੂੰ ਕਦੇ ਨਾ ਪਛਾਣ ਪਾਉਂਦਾ।" ਇਹ ਕਹਾਣੀ ਸਾਨੂੰ ਸਵਾਲ ਕਰਦੀ ਹੈ ਕਿ ਕੀ ਅਸੀਂ ਜ਼ਿੰਦਗੀ ਦੀ ਭੱਜ-ਦੌੜ ਵਿੱਚ ਆਪਣਿਆਂ ਨੂੰ ਤਾਂ ਨਹੀਂ ਭੁੱਲ ਗਏ? ਪੈਸਾ ਆਉਂਦਾ ਜਾਂਦਾ ਰਹਿੰਦਾ ਹੈ, ਪਰ ਮਾਂ-ਪਿਓ ਦੀ ਮਮਤਾ ਅਤੇ ਦੁਆਵਾਂ ਦੁਬਾਰਾ ਨਹੀਂ ਮਿਲਦੀਆਂ। ਕੀ ਤੁਹਾਨੂੰ ਲੱਗਦਾ ਹੈ ਕਿ ਅੱਜ ਦੇ ਦੌਰ ਵਿੱਚ ਇਨਸਾਨੀਅਤ ਪੈਸੇ ਦੇ ਪਿੱਛੇ ਗੁਆਚ ਰਹੀ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।